ਨਮਸਕਾਰ, ਤੁਸੀਂ ਵੇਖ ਰਹੇ ਹੋ Dainik Savera ਟੀਵੀ ਤੇ ਇਸ ਵੇਲੇ ਦੀ ਅਹਿਮ ਖਬਰ ਤੁਹਾਨੂੰ ਦੱਸ ਰਹੇ ਹਾਂ ਜੋ Khanna ਤੋਂ ਸਾਹਮਣੇ ਆ ਰਿਹਾ, ਜਿੱਥੇ Khanna ਦੇ ਵਿੱਚ ਚੋਰਾਂ ਵੱਲੋਂ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਦੁਕਾਨ ਦੇ ਅੰਦਰ ਵੜ ਕੇ ਸ਼ਟਰ ਤੋੜ ਕੇ ਉਹਨਾਂ ਦੇ ਵੱਲੋਂ ਚੋਰੀ ਕੀਤੀ ਹੈ ਕਿ ਜਿਸ ਦੇ CCTV ਤਸਵੀਰਾਂ ਸਾਹਮਣੇ ਆਈਆਂ ਨੇ। CCTV 'ਚ ਤੁਸੀਂ ਵੇਖ ਪਾ ਰਹੇ ਹੋ ਕਿਵੇਂ ਬੇਖੌਫ ਹੋ ਕੇ ਇਹਨਾਂ ਚੋਰਾਂ ਵੱਲੋਂ ਦੁਕਾਨ ਦੇ ਅੰਦਰ ਦਾਖਲ ਹੋ ਕੇ ਚੋਰੀ ਦੀ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਚੋਰਾਂ ਦੇ ਹੌਸਲੇ ਲਗਾਤਾਰ ਜਿਹੜੇ ਨੇ ਬੁਲੰਦ ਹੁੰਦੇ ਜਾ ਰਹੇ ਨੇ। ਇਹ ਮਾਮਲਾ ਤੁਸੀਂ ਦੇਖ CCTV ਤਸਵੀਰਾਂ ਦੇਖ ਕੇ ਤੁਸੀਂ ਇੱਕ ਅੰਦਾਜ਼ਾ ਲਗਾ ਸਕਦੇ ਹੋ, ਜਿੱਥੇ ਮੋਬਾਈਲਾਂ ਦੀ ਦੁਕਾਨ ਤੇ ਜਿੱਥੇ 4:30 ਵਜੇ ਦੇ ਕਰੀਬ ਜਿਹੜੇ ਚੋਰਾਂ ਨੇ ਅੰਦਰ ਵੜ ਕੇ ਦੁਕਾਨ ਦਾ ਸ਼ਟਰ ਤੋੜ ਕੇ ਚੋਰੀ ਕੀਤਾ ਹੈ, ਜਿਸ ਦੇ ਵਿੱਚ ਕਈ ਕੀਮਤੀ ਸਮਾਨ ਜਿਹੜੇ ਨੇ ਚੋਰੀ ਕਰਕੇ ਫਰਾਰ ਹੋ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੋਂ ਮਕਾਨ ਮਾਲਕ ਦੇ ਵੱਲੋਂ ਜਾਣਕਾਰੀ ਦਿੰਦੇ ਦੱਸਿਆ ਗਿਆ ਕਿ ਰਾਤ 9 ਵਜੇ ਦੇ ਕਰੀਬ ਜਿਹੜਾ ਹੈ ਉਹ ਆਪਣੀ ਦੁਕਾਨ ਨੂੰ ਬੰਦ ਕਰਕੇ ਘਰ ਚਲਾ ਗਿਆ ਸੀ, ਤਾਂ ਸਵੇਰੇ 4:30 ਵਜੇ ਦੇ ਕਰੀਬ ਉਸ ਨੂੰ ਫੋਨ ਗੁਆਂਢੀਆਂ ਵੱਲੋਂ ਫੋਨ ਆਇਆ ਕਿ ਉਸ ਦੀ ਦੁਕਾਨ ਦਾ ਤਾਲਾ ਟੁੱਟਿਆ ਹੋਇਆ ਹੈ ਤੇ ਘਰ ਦੁਕਾਨ ਦੇ ਅੰਦਰੋਂ ਕਈ ਚੀਜ਼ਾਂ ਜਿਹੜੀਆਂ ਨੇ ਗਾਇਬ ਨੇ। ਜਿਸ ਤੋਂ ਬਾਅਦ ਜਦੋਂ ਉਹ ਪਹੁੰਚਿਆ ਤਾਂ ਉਸ ਦੇ ਹੋਸ਼ ਉੱਡ ਗਏ। ਕਈ ਕੀਮਤੀ ਮੋਬਾਈਲ ਦੇ ਨਾਲ ਨਾਲ LED ਤੇ ਨਕਦੀ ਜਿਹੜੇ ਨੇ ਦੁਕਾਨ ਦੇ ਅੰਦਰ ਪਏ ਸੀ, ਉਹ ਸਾਰਾ ਚੋਰ ਜਿਹੜੇ ਨੇ ਲੈ ਕੇ ਫਰਾਰ ਹੋ ਗਏ ਨੇ। ਇਸ ਦੀ ਜਿਹੜੀ ਹੈ ਸੂਚਨਾ ਪੁਲਿਸ ਨੂੰ ਦਿੱਤੀ ਗਈ। ਪੁਲਿਸ ਜਿਹੜੇ ਨੇ ਮੌਕੇ ਤੇ ਪਹੁੰਚੇ ਹੋਏ ਨੇ। ਉਹਨਾਂ ਦੇ ਵੱਲੋਂ CCTV ਕੈਮਰੇ ਜਿਹੜੇ ਨੇ ਖੰਗਾਲੇ ਜਾ ਰਹੇ ਨੇ। ਜਿਨ੍ਹਾਂ ਚੋਰਾਂ ਵੱਲੋਂ ਇਹ ਚੋਰੀ ਕੀਤੀ ਗਈ ਹੈ ਉਹਨਾਂ ਦੀ ਪੁੱਛ ਪੜਤਾਲ ਤੇ ਛਾਣਬੀਨ ਕੀਤੀ ਜਾ ਰਹੀ ਹੈ। ਉੱਥੇ ਹੀ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਤੁਸੀਂ ਤਸਵੀਰਾਂ ਵਿੱਚ ਵੇਖ ਪਾ ਰਹੇ ਹੋ ਜਿੱਥੇ Khanna ਤੋਂ ਇਹ ਮਾਮਲਾ ਸਾਹਮਣੇ ਆਇਆ। 4:30 ਵਜੇ ਦੇ ਕਰੀਬ ਚੋਰਾਂ ਨੇ ਬੜੀ ਹੀ ਬੇਖੌਫੀ ਦੇ ਨਾਲ ਜਿਹੜੇ ਦੁਕਾਨ ਦੇ ਅੰਦਰ ਦਾਖਲ ਹੋ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤਾਂ ਇਸੇ ਮਾਮਲੇ ਨੂੰ ਲੈ ਕੇ ਦੁਕਾਨਦਾਰ ਦਾ ਕੀ ਕੁਝ ਕਹਿਣਾ, ਇੱਕ ਵਾਰ ਤੁਹਾਨੂੰ ਉਹ ਸੁਣਾ ਦਿੰਦੇ ਹਾਂ।
ਇਹ ਕਨਫੈਕਸ਼ਨਰੀ ਤੇ ਮੋਬਾਈਲ ਅਸੈਸਰੀ ਵਗੈਰਾ ਤੇ ਰਿਪੇਅਰ ਵਗੈਰਾ ਜੀ।
ਚੋਰੀ ਹੋਈ ਹੈ, ਕਿਸ ਤਰ੍ਹਾਂ ਚੋਰੀ ਹੋਈ ਹੈ, ਕਿੰਨੇ ਕੁ ਵਜੇ ਚੋਰੀ ਹੋਈ ਹੈ, ਕੌਣ ਸੀ ਬੰਦੇ?
ਸਰ, ਟਾਈਮ ਹੈਗਾ ਚੋਰੀ ਦਾ ਅੱਜ ਸਵੇਰੇ 4:30 ਵਜੇ ਤੋਂ ਲੈ ਕੇ 4:45 ਦੇ ਵਿੱਚ ਦਾ। ਤੇ ਮੇਰੇ ਆਹ ਜਿਹੜੇ ਲੋਕ ਲੱਗੇ ਨੇ, ਲੋਕਾਂ ਨੂੰ ਕੁਝ ਨਹੀਂ ਹੋਇਆ, ਤੇ ਜਿਹੜੇ ਇਹਨਾਂ ਦੇ ਕੁੰਡੇ ਨੇ ਜਿਨ੍ਹਾਂ ਦੇ ਵਿੱਚ ਫਸਦਾ ਲੋਕ, ਉਹੀ ਉਹਨਾਂ ਨੇ ਕਟਿੰਗ ਕਰਤੀ। ਉਸ ਤੋਂ ਬਾਅਦ ਮੇਰਾ ਸਾਈਡ ਮਿਰਰ ਲੱਗਿਆ ਹੋਇਆ ਸੀਗਾ, ਇਹ ਤੇ ਲੋਕ ਲੱਗਿਆ ਹੋਇਆ ਸੀ, ਇਹ ਖੁੱਲ੍ਹਿਆ ਨਹੀਂ ਉਹਨਾਂ ਤੋਂ। ਜਦ ਨਹੀਂ ਖੁੱਲ੍ਹਿਆ, ਉਹਨਾਂ ਨੇ ਸ਼ੀਸ਼ਾ ਤੋੜਤਾ। ਸ਼ੀਸ਼ਾ ਤੋੜ ਕੇ ਜਦੋਂ ਐਂਟਰੀ ਕੀਤੀ ਹੈ, ਉਸ ਤੋਂ ਬਾਅਦ ਇਹਨਾਂ ਨੇ ਮੇਰੇ ਗੱਲੇ ਪੱਟੇ ਨੇ। ਗੱਲੇ ਪੱਟਣ ਤੋਂ ਬਾਅਦ ਜੋ ਜੋ ਸਮਾਨ ਇਹਨਾਂ ਦੇ ਹੱਥ ਲੱਗੀ ਗਿਆ, ਇਹਨਾਂ ਨੇ ਉਹ ਕੀਤਾ। ਉਸ ਤੋਂ ਬਾਅਦ ਮੇਰੇ ਮੋਬਾਈਲ ਚੱਕ ਕੇ ਲੈ ਗਏ। ਰਿਪੇਅਰ ਕੀਤੇ ਹੋਏ ਚਾਰ ਮੋਬਾਈਲ ਪਏ ਸੀਗੇ, ਉਹ ਚੱਕ ਕੇ ਲੈ ਗਏ। ਜਿਹੜੇ ਮੈਂ ਸੈਕਿੰਡ ਹੈਂਡ ਸੇਲ ਕਰਨ ਨੂੰ ਸੀਗੇ ਤਿੰਨ ਮੋਬਾਈਲ, ਉਹ ਚੱਕ ਕੇ ਲੈ ਗਏ ਜੀ। ਤੇ ਉਸ ਤੋਂ ਬਾਅਦ ਇਹ ਜਿੰਨੀ ਉਹ ਸੀਗੀ, ਕਿਆ ਕਹਿੰਦੇ ਨੇ, ਸਟਿੰਗ ਵਗੈਰਾ ਪਈ ਸੀ, ਉਹ ਚੱਕ ਕੇ ਲੈ ਗਏ। ਹਿੱਲ ਚੱਕ ਕੇ ਲੈ ਗਏ। ਫਰਿੱਜ ਦਾ ਲੋਕ ਤੋੜਤਾ ਇਹਨਾਂ ਨੇ। ਫਰਿੱਜ ਦਾ ਲੋਕ ਤੋੜਨ ਤੋਂ ਬਾਅਦ ਇਹਨਾਂ ਨੇ ਹਿੱਲਾਂ ਕੱਢੀਆਂ ਨੇ ਉਹਦੇ ਵਿੱਚੋਂ। ਜਿੰਨੀ ਉਹ ਪਈ ਸੀਗੀ, ਕੀ ਆ ਕਹਿੰਦੇ ਨੇ ਇਹਨੂੰ, ਚੋਕਲੇਟਾਂ ਵਗੈਰਾ, ਚੋਕਲੇਟਾਂ ਲੈ ਗਏ। ਉਸ ਤੋਂ ਬਾਅਦ ਜਿੰਨੀਆਂ ਸਿਗਰਟਾਂ ਸੀਗੀਆਂ, ਸਿਗਰਟਾਂ ਦਾ ਸਟਾਕ ਪਿਆ ਸੀ ਮੇਰੇ ਕੋਲ ਥੋੜ੍ਹਾ ਜਿਹਾ, ਉਹਦੇ ਵਿੱਚੋਂ 10,000 ਲਮਸਮ ਸਟਾਕ ਹੋਣਾ, ਉਹ ਵੀ ਲੈ ਗਏ। ਤੇ ਕੈਸ਼ ਸੀਗੀ ਪੇਮੈਂਟ ਜਿਹੜੀ 20 ਤੋਂ 25,000 ਦੇ ਵਿੱਚ ਵਿੱਚ, ਉਹ ਵੀ ਗਾਇਬ। ਸਰ, ਵੀਡੀਓ ਫੁਟੇਜ ਦੇ ਵਿੱਚ ਬਕਾਇਦਾ ਉਹਨਾਂ ਦੀ ਸ਼ਕਲਾਂ ਆ ਰਹੀਆਂ ਨੇ। ਜੇ ਉਹ ਮੈਨੂੰ ਕਹਿਣ ਪ੍ਰਸ਼ਾਸਨ ਕਿ ਹਾਂਜੀ ਸਾਨੂੰ ਵੀਡੀਓ ਫੁਟੇਜ ਚਾਹੀਦੀ ਆ, ਮੈਂ ਫੁਟੇਜ ਦੇਣ ਨੂੰ ਤਿਆਰ ਆ। ਮੈਂ ਤਾਂ ਸਿਰਫ ਇਹ ਚਾਹੁੰਦਾ ਕਿ ਜਿਹੜੇ ਮੋਬਾਈਲ ਮੈਂ ਦੇਣੇ ਨੇ, ਉਹੀ ਮੈਨੂੰ ਬਰਾਮਦਗੀ ਹੋ ਜੇ, ਉਹੀ ਬਹੁਤ ਆ।
ਕਿੰਨੇ ਕੁ ਬੰਦੇ ਹੈਗੇ ਸੀ?
ਸਰ, ਤਿੰਨ ਪਰਸਨ ਸੀਗੇ ਉਹ। ਇੱਕ ਨੇ ਮੂੰਹ ਜਿਹਾ ਬੰਨਿਆ ਹੋਇਆ ਸੀਗਾ, ਕਟਿੰਗ ਵਾਲਾ ਕਟਰ ਰੱਖਿਆ ਹੋਇਆ ਸੀਗਾ ਤੇ ਉਹ ਬਾਹਰ ਸੀ, ਵੈਗਨਰ ਗੱਡੀ ਦੇ ਵਿੱਚ ਆਏ ਸੀਗੇ ਤੇ ਦੋ ਅੰਦਰ ਸਭ ਕੁਝ ਉਹਨਾਂ ਨੇ ਪੱਟ ਲਿਆ, ਇੱਕ ਬਾਹਰ ਨਿਗਰਾਨੀ ਤੇ ਰੱਖਿਆ ਹੋਇਆ ਸੀਗਾ ਬੰਦਾ।
ਬਾਹਰ ਹੀ ਗੱਲ CCTV ਆਈ ਹੈ?
ਸਰ, ਬਾਹਰਲੀ CCTV ਨਹੀਂ, ਮੇਰੇ ਕੋਲ ਜਿਹੜਾ ਅੰਦਰ ਕੈਮਰਾ ਲੱਗਿਆ ਉਹਦੇ ਵਿੱਚੋਂ ਗੱਡੀ ਦਿਖਦੀ ਆ ਉਹ।
ਕਿਹਦੇ ਵਿੱਚ?
ਹਾਂਜੀ।
ਤੁਹਾਨੂੰ ਕਿੰਨੇ ਬੰਦੇ ਦਿਖਦੇ?
ਸਰ, ਤਿੰਨ ਬੰਦੇ ਨਹੀਂ ਗੱਡੀ 'ਚ ਦਿਖ ਰਹੇ, ਇੰਨੀ ਦੂਰ ਕਵਰ ਨਹੀਂ ਕਰ ਸਕਦਾ ਕਦੇ ਵੀ ਕੈਮਰਾ। ਉਹਦੇ ਵਿੱਚ ਸਿਰਫ ਇੰਨਾ ਕੁ ਪਤਾ ਲੱਗ ਰਿਹਾ ਕਿ ਗੱਡੀ ਖੜੀ ਹੈ ਤੁਹਾਡੇ ਉੱਧਰ ਦਰਾਂ ਤੇ। ਉਸ ਤੋਂ ਬਾਅਦ ਜਿਹੜੇ ਦੋ ਬੰਦੇ ਅੰਦਰ ਨੇ, ਫੋਲਾ ਫੋਲੀ ਕਰ ਰਹੇ ਨੇ, ਉਹ ਵੱਖਰੇ ਨੇ।
ਕੋਈ ਪਛਾਣ ਚ ਆ ਰਿਹਾ ਕੋਈ ਗੱਡੀ ਦੇ?
ਸਰ, ਪਛਾਣ 'ਚ ਦੇਖੋ, ਮੈਂ ਤਾਂ ਪਛਾਣਦਾ ਨਹੀਂ ਹੈਗਾ, ਮੇਰੇ ਕੋਲ ਤਾਂ ਪਰਸਨ ਇੰਨੇ ਆਉਣਗੇ ਸਵੇਰ ਤੋਂ ਸ਼ਾਮ ਤੱਕ, ਮੈਂ ਨਹੀਂ ਜਾਣ ਸਕਦਾ ਕਿ ਕੌਣ ਹੈ ਜੀ। ਜੇ ਮੈਨੂੰ ਅੱਜ ਮਿਲਿਆ ਤਾਂ ਕੱਲ੍ਹ ਵੀ ਮਿਲੇ ਤਾਂ ਮੈਂ ਕਹਾਂ, ਹੁਣ ਜੇ ਕੰਟੀਨਿਊ ਤਾਂ ਆ ਨਹੀਂ ਰਿਹਾ ਕੋਈ ਪਰਸਨ। ਫੁਟੇਜ ਦੇ ਵਿੱਚ ਉਹਨਾਂ ਦੀ ਫੋਟੋ ਆ ਰਹੀ ਹੈ, ਜੇ ਤੁਸੀਂ ਕਹੋ ਤਾਂ ਮੈਂ ਫੁਟੇਜ ਤੁਹਾਨੂੰ ਵੀ ਦੇ ਦਿੰਦਾ, ਉਹ ਚੈੱਕ ਕਰਾ ਲਓ। ਮੈਂ ਉਹਨਾਂ ਨੂੰ ਜਾਣਦਾ ਨਹੀਂ ਹੈਗਾ।
ਕਿੰਨਾ ਕੁ ਲੋਸ ਆਇਆ ਤੁਹਾਡਾ?
ਸਰ, I think Las ਤਾਂ ਹੁਣ 25 ਤੋਂ 20-25 ਤੋਂ ਕੈਸ਼ ਹੈ, ਉਸ ਤੋਂ ਬਾਅਦ ਮੋਬਾਈਲ ਹੈ, ਤੇ ਹੁਣ ਸਰ ਆਈਡੀਆ ਲਾਵਾਂਗੇ ਤਾਂ ਫਿਰ <laughs> ਰੋਣਾ ਹੀ ਆਊਗਾ, ਹੋਰ ਕਿਆ ਹੈ।
ਨਾ ਅਗਲੇ ਫਿਰ ਕਿੰਨਾ ਕੁ?
ਲਮਸਮ ਸਰ ਲੱਖ ਦੇ ਨੇੜੇ ਤੇੜੇ।
ਲੱਖ ਲੱਖ ਰੁਪਏ ਲੋਸ ਹੈਗਾ।
ਹਾਂਜੀ ਹਾਂ, ਬਿਲਕੁਲ ਸਰ ਹੈਗਾ ਜੀ।
ਤੇ ਇਸ ਏਰੀਏ 'ਚ ਪਹਿਲਾਂ ਵੀ ਕਿਤੇ ਚੋਰੀ ਹੋਈ ਹੈਗੀ ਹੈ?
ਸਰ, ਮੈਂ ਤਾਂ ਕਦੇ ਅੱਜ ਤੱਕ ਗੱਲ ਹੀ ਨਹੀਂ ਸੁਣੀ ਇਹੋ ਜਿਹੀ ਚੋਰੀ ਚੋਰੀ ਦੀ, ਕਦੇ ਹੋਈ ਨਹੀਂ ਉਰੇ ਇਸ ਏਰੀਏ 'ਚ ਇਹੋ ਜਿਹੀ।
ਕਿੰਨੇ ਵਜੇ ਕਰੀਬ ਚੋਰੀ ਹੋਈ ਹੈ ਜੀ ਪਤਾ?
ਸਰ, ਇਹ ਮਾਰਨਿੰਗ ਟਾਈਮ ਹੋਈ ਹੈ ਬਿਲਕੁਲ, ਜਦੋਂ ਲੋਕ ਮੈਂ ਕਹਿੰਦਾ ਤੁਰਨਾ ਫਿਰਨ ਲੱਗ ਜਾਂਦੇ ਨੇ 4 ਵਜੇ ਤੋਂ ਬਾਅਦ, 4:30 ਵਜੇ ਦੀ ਗੱਲ ਹੈ ਜੀ ਇਹ। ਜਿਹੜੀ ਫੁਟੇਜ ਦੇ ਵਿੱਚ ਟਾਈਮ ਆ ਰਿਹਾ ਉਹ 4:30 ਦਾ ਟਾਈਮ ਆ ਰਿਹਾ ਕਿ 4:30 ਤੋਂ ਲੈ ਕੇ ਉਹਨਾਂ ਨੇ 4:45 ਦੇ ਵਿੱਚ ਵਿੱਚ ਕੰਮ ਕਰਕੇ ਲੰਘ ਗਏ।
ਤੁਹਾਨੂੰ ਕਿਹਨੇ ਸਲਾਹ ਦਿੱਤੀ ਫਿਰ?
ਸਰ, ਮੈਨੂੰ ਬੈਕ ਸਾਈਡ 'ਤੇ ਪਾਰਕਿੰਗ ਦੇ ਵਿੱਚ ਮੁੰਡਾ ਰਹਿੰਦਾ, ਉਹਨੇ ਕਾਲ ਕੀਤਾ। ਜਦੋਂ ਉਹ ਸਵੇਰੇ ਆਇਆ, ਉਹਨੇ ਦੇਖਿਆ ਦੁਕਾਨ ਦਾ ਕਿ ਸ਼ਟਰ ਖੁੱਲ੍ਹਿਆ ਪਿਆ ਅਤੇ ਸ਼ੀਸ਼ਾ ਟੁੱਟਿਆ ਪਿਆ। ਉਹਨੇ ਮੈਨੂੰ ਫੋਨ ਲਾਇਆ ਅਤੇ ਮੈਂ ਫੋਨ ਚੱਕਿਆ ਨਹੀਂ ਸੀ, ਮੈਂ ਸੀਗਾ ਉੱਧਰ ਜਿੰਮ ਗਿਆ ਹੋਇਆ ਸੀਗਾ। ਅਤੇ ਉਹਨਾਂ ਨੇ ਫਿਰ ਕੋਚ ਨੂੰ ਫੋਨ ਲਾਇਆ, ਮੇਰੇ ਘਰੋਂ ਕੋਚ ਨੂੰ ਫੋਨ ਲਾਇਆ, ਉਸ ਤੋਂ ਬਾਅਦ ਮੈਂ ਉਰੇ ਆਇਆ।
ਤੇ ਕਿੰਨੀ ਕੁ ਪੁਰਾਣੀ ਦੁਕਾਨ ਹੈਗੀ ਤੁਹਾਡੀ?
ਸਰ, I think lockdown ਤੋਂ ਪਹਿਲਾਂ ਦੀ ਹੈ ਇਹ ਸ਼ੋਪ ਉਰੇ। ਬਾਕੀ ਪਹਿਲਾਂ ਉੱਧਰ ਸਾਈਡ ਸੀਗੀ ਤਾਂ ਮੇਰੇ ਫਾਦਰ ਸਾਹਿਬ ਚਲਾਉਂਦੇ ਸੀਗੇ, ਉਹਨਾਂ ਨੂੰ ਤਾਂ I think 91-92 'ਚੋਂ ਹੀ ਲਈ ਹੋਣੀ ਸ਼ੋਪ।
ਹੁਣ ਪੁਲਿਸ ਨੂੰ ਕੋਈ ਰਿਪੋਰਟ ਕੀਤੀ ਹੈ?
ਸਰ ਹਾਂਜੀ, ਪੁਲਿਸ ਨੂੰ ਰਿਪੋਰਟ ਦੇ ਕੇ, ਦਰਖਾਸਤ ਦੇ ਕੇ ਬਕਾਇਦਾ ਆਇਆ।
ਆਏ ਸੀ ਮੌਕੇ ਤੇ ਪੁਲਿਸ?
ਹਾਂਜੀ ਸਰ, ਮੌਕੇ 'ਤੇ 112 'ਤੇ ਮੈਂ ਕਾਲ ਕੀਤੀ ਸੀ। 112 'ਤੇ ਕਾਲ ਕਰਨ ਤੋਂ ਬਾਅਦ ਮੇਰੇ ਕੋਲ ਗੱਡੀ ਆਈ 112 ਦੀ, ਉਹਨਾਂ ਨੇ ਫੋਟੋ ਵਗੈਰਾ ਲਿੱਤੀ ਹੈ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੈਨੂੰ ਸਲਾਹ ਦਿੱਤੀ ਹੈ ਕਿ ਜਾ ਕੇ ਤੁਸੀਂ ਸਦਰ ਆਹ ਸਿਟੀ 2 ਦੇ ਵਿੱਚ ਕੰਪਲੇਂਟ ਕਰਿਓ।
ਹੁਣ ਕੀ ਮੰਗ ਕੀ ਕਰਦੇ ਤੁਸੀਂ?
ਸਰ, ਮੈਂ ਬਸ ਇੱਕ ਹੀ ਮੰਗ ਕਰਦਾ ਜੀ, ਜੇਕਰ ਹੋਵੇ ਤਾਂ ਮੈਨੂੰ ਜਿਹੜਾ ਸਮਾਨ ਹੈ ਉਹੀ ਰਿਕਵਰ ਕਰਾਇਆ ਜਾਵੇ, ਕਿਉਂਕਿ ਮੈਂ ਅਗਰ ਉਹਨਾਂ ਨੂੰ ਪ੍ਰੋਵਾਈਡ ਕਰਾ ਰਿਹਾ ਕਿ ਆਹ ਬੰਦਾ ਹੈ, ਉਹਨਾਂ ਦਾ ਫੇਸ ਦਿਖ ਰਿਹਾ ਬਕਾਇਦਾ, ਇਸ ਤੋਂ ਉੱਤੇ ਕਿਆ ਹੋ ਸਕਦਾ।